ਜ਼ਿਲ੍ਹਾ ਪੁਲਿਸ ਸ਼੍ਰੀ ਫਤਿਹਗੜ੍ਹ ਸਾਹਿਬ ਵੱਲੋਂ ਨਸ਼ਾ ਤਸਕਰਾਂ ਤੇ ਭੈੜੇ ਅਨਸਰਾਂ ਵਿਰੁੱਧ ਵਿੱਢੀ ਮੁਹਿੰਮ ਦੇ ਤਹਿਤ ਜ਼ਿਲ੍ਹਾ ਭਰ ਦੇ ਵਿੱਚ ਚਲਾਏ ਜਾ ਰਹੇ ਸਰਚ ਅਭਿਆਨ ਤਹਿਤ ਮੰਡੀ ਗੋਬਿੰਦਗੜ੍ਹ ਦੇ ਰੇਲਵੇ ਸਟੇਸ਼ਨ ਉੱਤੇ ਡੀਐਸਪੀ ਅਮਲੋਹ ਗੁਰਦੀਪ ਸਿੰਘ ਅਤੇ ਅਗਵਾਈ ਦੇ ਵਿੱਚ ਥਾਣਾ ਮੰਡੀ ਗੋਬਿੰਦਗੜ੍ਹ ਦੇ ਐਸਐਚਓ ਮਨਪ੍ਰੀਤ ਸਿੰਘ ਦਿਓਲ ਦੀ ਨਿਗਰਾਨੀ ਹੇਠ ਪੁਲਿਸ ਪਾਰਟੀ ਦੇ ਵੱਲੋਂ ਸਰਚ ਅਭਿਆਨ ਚਲਾਇਆ ਗਿਆ। ਇਸ ਮੌਕੇ ਰੇਲਵੇ ਸਟੇਸ਼ਨ ਤੇ ਸ਼ੱਕੀ ਵਿਅਕਤੀਆਂ ਦੀ ਤਲਾਸ਼ੀ ਵੀ ਲਈ ਗਈ ਤੇ ਕਈ ਸ਼ੱਕੀ ਵਿਅਕਤੀਆਂ ਨੂੰ ਰਾਉਂਡ ਅਪ ਕੀਤਾ ਗਿਆ, ਜਿਨ੍ਹਾਂ ਦੀ ਗੰਭੀਰਤਾ ਦੇ ਨਾਲ ਪੁੱਛ ਪੜਤਾਲ ਵੀ ਕੀਤੀ ਜਾ ਰਹੀ ਹੈ। ਉਹਨੇ ਕਿਹਾ ਕਿ ਵੱਖ-ਵੱਖ ਥਾਵਾਂ ਤੇ ਸੀਸੀਟੀਵੀ ਕੈਮਰੇ ਵੀ ਲਗਾਏ ਗਏ ਨੇ ਤਾਂ ਜੋ ਸ਼ਰਾਰਤੀ ਨਸ਼ਾ ਵੇਚਣ ਵਾਲਿਆਂ ਦੀ ਸ਼ੱਕੀ ਵਿਅਕਤੀਆਂ ਤੇ ਨਿਗਰਾਨੀ ਜਿਹੜੀ ਰੱਖੀ ਜਾ ਸਕੇ। ਉਥੇ ਇਸ ਮੌਕੇ ਸਰਦਾਰ ਗੁਰਪ੍ਰੀਤ ਸਿੰਘ ਡੀਐਸਪੀ ਅਮਲੋਹ ਦਾ ਕਹਿਣਾ ਹੈ ਕਿ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਦੇ ਦਿਸ਼ਾ ਨਿਰਦੇਸ਼ਾਂ ਤੇ ਪੂਰੇ ਜ਼ਿਲ੍ਹੇ ਭਰ ਦੇ ਵਿੱਚ ਸਰਚ ਅਭਿਆਨ ਚਲਾਇਆ ਗਿਆ। ਇਸ ਦੌਰਾਨ ਪੁਲਿਸ ਵੱਲੋਂ ਵਿਸ਼ੇਸ਼ ਤੌਰ ਤੇ ਰੇਲਵੇ ਸਟੇਸ਼ਨ ਤੇ ਸ਼ੱਕੀ ਵਿਅਕਤੀਆਂ ਦੀ ਤਲਾਸ਼ੀ ਲਈ ਗਈ ਹੈ। ਉਹਨਾਂ ਲੋਕਾਂ ਨੂੰ ਨਸ਼ੇ ਦੇ ਖਾਤਮੇ ਲਈ ਪੁਲਿਸ ਦਾ ਸਹਿਯੋਗ ਕਰਨ ਦੀ ਅਪੀਲ ਵੀ ਕੀਤੀ ਗਈ ਹੈ।
ਤੁਹਾਨੂੰ ਦੱਸਣਾ ਚਾਹੁੰਦੇ ਆ, ਜਿਹੜਾ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਪ੍ਰੋਗਰਾਮ ਚੱਲ ਰਿਹਾ ਸਾਰੇ ਪੰਜਾਬ ਦੇ ਵਿੱਚ, ਸਾਡੇ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਚੱਲ ਰਿਹਾ ਹੈਗਾ। ਕਾਫੀ ਅਸੀਂ ਕਾਰਵਾਈਆਂ ਕੀਤੀਆਂ ਨੇ। ਉਹਦੀ ਲੜੀ ਦੇ ਵਿੱਚ ਨਾ ਅੱਜ ਐਸਪੀ ਹੈੱਡਕੁਆਟਰ ਸਾਹਿਬ ਫਤਿਹਗੜ੍ਹ ਜੀ ਦੀ ਸੁਪਰਵਿਜ਼ਨ ਅਧੀਨ ਅੱਜ ਰੇਲਵੇ ਸਟੇਸ਼ਨ ਨੇ ਜਿਹੜੇ ਫਤਿਹਗੜ੍ਹ ਸਾਹਿਬ ਦੇ, ਉਹਦੇ ਵਿੱਚ ਅਸੀਂ Gobindgarh search and cordon operation ਕਰ ਰਹੇ ਹਾਂ। ਜਿਹੜੇ ਵੀ ਕੋਈ ਟ੍ਰੇਨਾਂ ਤੋਂ ਆਉਂਦੇ ਨੇ ਕਿ ਕੋਈ ਸ਼ੱਕੀ ਬੰਦੇ ਨੇ ਕਿ ਜਾਂ ਜਾਣ ਵਾਲੇ ਆ, ਉਹਨਾਂ ਨੂੰ ਚੈੱਕ ਕੀਤਾ, ਰਾਉਂਡ ਅਪ ਕੀਤਾ ਹੈਗਾ ਤੇ ਉਹਦੇ ਲਈ ਅਸੀਂ ਉਹਨਾਂ ਤੇ ਕਾਰਵਾਈ ਕਰਾਂਗੇ। ਅਸੀਂ ਕਾਫੀ ਬੰਦੇ ਰਾਉਂਡ ਅਪ ਕੀਤੇ ਨੇਗੇ, ਉਹਦੇ ਸ਼ਾਮ ਤੱਕ ਵੈਰੀਫਾਈ ਕਰਕੇ ਐਫ ਆਈ ਆਰ ਰਜਿਸਟਰਡ ਕਰਾਂਗੇ। ਤੇ ਇਹ ਸਾਡਾ ਤੁਹਾਨੂੰ ਪਤਾ ਕੰਟੀਨਿਊ ਕਾਰਵਾਈ ਚੱਲ ਰਹੀ ਹੈਗੀ। ਤੇ ਮੇਰੀ ਤੁਹਾਡੇ ਰਾਹੀਂ ਬੇਨਤੀ ਹੈ ਕਿ ਜਿਹੜਾ ਸਾਡੇ ਗੋਬਿੰਦਗੜ੍ਹ ਦੇ ਵਿੱਚ ਅਸੀਂ ਬੜੀ ਸਖਤ ਕਾਰਵਾਈ ਕੀਤੀ ਹੈ, ਡੈਮੋਲੇਸ਼ਨ ਕੀਤੀ ਹੈਗੀ, ਕੈਮਰੇ ਅਸੀਂ ਲਾਏ ਨੇ ਕਿ ਜਿੱਥੇ ਨਸ਼ੇ ਦੀ ਸਾਨੂੰ ਸ਼ਿਕਾਇਤਾਂ ਹੈਗੀਆਂ ਸੀਗੀਆਂ, ਤੇ ਅਸੀਂ ਆਪਣੇ ਵੱਲੋਂ ਇਹਨੂੰ ਪੂਰਨ ਠੱਲ ਪਾ ਦਿੱਤੀ ਹੈਗੀ। ਫਿਰ ਵੀ ਜੇ ਕੋਈ ਕਿਸੇ ਦੇ ਕੋਈ ਭੁਲੇਖਾ ਨਾ ਰਹਿ ਜੇ, ਕੋਈ ਆਉਂਦਾ ਤਾਂ ਉਹਦੇ ਤੇ ਸੋਚ ਸਮਝ ਕੇ ਆਵੇ ਤੇ ਅਸੀਂ ਉਹਨੂੰ ਬਖਸ਼ਣਾ ਨਹੀਂ ਹੈਗਾ। ਤੇ ਮੇਰੀ ਬੇਨਤੀ ਹੈਗੀ, ਜੇ ਕੋਈ ਸਾਡੇ ਕੋਲੇ, ਤੁਹਾਨੂੰ ਇਹ ਵੀ ਦੱਸਣਾ ਚਾਹੁੰਦੇ, ਜੇ ਕੋਈ ਨਸ਼ਾ ਕਰਦਾ ਹੈਗਾ ਤੇ ਉਹਦੇ ਅਸੀਂ ਇਲਾਜ ਕਰਾਉਣ ਵਾਸਤੇ ਵੀ ਜਦੋਂ ਮਰਜ਼ੀ ਆਵੇ, ਆਪਣੇ ਸਰਪੰਚ ਸਾਹਿਬ ਐਮਸੀ ਰਾਹੀਂ ਆਵੇ, ਅਸੀਂ ਉਹਦਾ ਇਲਾਜ ਕਰਵਾਵਾਂਗੇ, ਸਰਕਾਰੀ ਹਸਪੀਟਲ ਕਰਾਵਾਂਗੇ। ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਹੈਗੀ ਸਾਨੂੰ ਦੱਸੇ। ਪਰ ਲੇਕਿਨ ਜੇ ਉਹ ਫੜਿਆ ਗਿਆ ਨਸ਼ਾ ਕਰਦਾ।